ਹੈਲੋ ਦੋਸਤੋ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਅਸੀਂ ਗੱਲ ਕਰਨ ਜਾ ਰਹੇ ਹਾਂ ਡੋਨਲਡ ਟਰੰਪ ਦੇ ਨਵੇਂ ਆਰਡਰ ਬਾਰੇ, ਜਿਸ ਨਾਲ Voice of America ਤੇ ਹੋਰ 6 ਸਰਕਾਰੀ ਏਜੰਸੀਆਂ ਦਾ ਵੱਡਾ ਅਸਰ ਪੈ ਸਕਦਾ ਹੈ। ਟਰੰਪ ਨੇ ਇੱਕ ਐਗਜ਼ੀਕਿਊਟਿਵ ਆਰਡਰ ਜਾਰੀ ਕੀਤਾ, ਜਿਸ ਅਨੁਸਾਰ Voice of America ਤੇ ਹੋਰ 6 ਸਰਕਾਰੀ ਏਜੰਸੀਆਂ ਨੂੰ ਆਪਣੀਆਂ ਸਰਵਿਸਿਜ਼ ਘਟਾਉਣੀਆਂ ਪੈਣਗੀਆਂ। ਇਹਨਾਂ ਏਜੰਸੀਆਂ ਵਿੱਚ Voice of America, US Interagency Council of Homelessness, Institute of Museum and Library Services, Minority Business Development Agency ਸ਼ਾਮਲ ਹਨ। ਇਹ ਸਰਕਾਰੀ ਏਜੰਸੀਆਂ ਹੁਣ ਸਿਰਫ ਉਹੀ ਕੰਮ ਕਰਨਗੀਆਂ ਜੋ ਕਾਨੂੰਨ ਅਨੁਸਾਰ ਲਾਜ਼ਮੀ ਹਨ। ਟਰੰਪ ਅਤੇ ਉਸ ਦੇ ਸਮਰਥਕ ਕਈ ਵਾਰ Voice of America ਤੇ ਪੱਖਪਾਤੀ ਹੋਣ ਦੇ ਦੋਸ਼ ਲਗਾ ਚੁੱਕੇ ਹਨ। ਈਲੋਨ ਮਸਕ ਨੇ ਵੀ ਕਿਹਾ ਸੀ ਕਿ Voice of America ਤੇ ਹੋਰ ਸਰਕਾਰੀ ਚੈਨਲ ਬੰਦ ਹੋਣੇ ਚਾਹੀਦੇ ਹਨ। ਟਰੰਪ ਚਾਹੁੰਦੇ ਹਨ ਕਿ ਫੈਡਰਲ ਸਰਕਾਰ ਦਾ ਸਰਕਲ ਛੋਟਾ ਕੀਤਾ ਜਾਵੇ ਤਾਂ ਜੋ ਫਜ਼ੂਲ ਖਰਚੇ ਘਟ ਸਕਣ। ਹੁਣ ਤੱਕ ਇਹ ਆਰਡਰ ਕਾਨੂੰਨੀ ਚੈਲੰਜ ਦਾ ਸਾਹਮਣਾ ਕਰ ਸਕਦਾ ਹੈ। ਕੈਰੀ ਲੈਕ, ਜੋ ਕਿ ਨਵੀਂ Voice of America director ਬਣੀ ਹੈ, ਕਹਿ ਰਹੀ ਹੈ ਕਿ ਉਹ Voice of America ਨੂੰ ਬੰਦ ਹੋਣ ਨਹੀਂ ਦੇਵੇਗੀ, ਪਰ ਉਸ ਵਿੱਚ ਸੁਧਾਰ ਕਰੇਗੀ। ਜੇਕਰ ਇਹ ਆਰਡਰ ਪੂਰੀ ਤਰ੍ਹਾਂ ਲਾਗੂ ਹੋ ਗਿਆ ਤਾਂ ਲੱਖਾਂ ਲੋਕਾਂ ਦੀ ਨੌਕਰੀ ਖਤਮ ਹੋ ਸਕਦੀ ਹੈ ਤੇ Voice of America ਬੰਦ ਹੋ ਸਕਦਾ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਅਮਰੀਕੀ ਕੋਰਟ ਤੇ ਸੰਸਦ ਇਸ ਦੇ ਉੱਤੇ ਕੀ ਕਾਰਵਾਈ ਕਰਦੀਆਂ ਹਨ। ਤੁਹਾਡੀ ਕੀ ਰਾਏ ਹੈ ਕਿ Voice of America ਨੂੰ ਬੰਦ ਕਰਨਾ ਚੰਗਾ ਫੈਸਲਾ ਹੈ ਜਾਂ ਬੁਰਾ? ਕਮੈਂਟ ਕਰਕੇ ਦੱਸੋ। ਹੋਰ ਤਾਜ਼ਾ ਖਬਰਾਂ ਵਾਸਤੇ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲੋ।